ਪ੍ਰਧਾਨ ਜੀ ਦੀ।
ਸੀਮਾ ਸ਼ਰਮਾ ਹਾਏ।
ਨਹੀਂ, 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 ਨਹੀਂ।
ਨਾਨੀ ਹੈ ਗੁਰੂ।
ਗੁਰੂ।
ਅੰਦਰ ਹੀ ਜਾਣ ਦਿਓ।
ਅੰਦਰ ਨਹੀਂ ਆ ਰਹੇ।
ਸੀਮਾ ਸ਼ਰਮਾ ਹਾਏ।
ਹੱਕ ਲਵਾਂਗੇ ਏਕੇ ਨਾਲ, ਸੰਘਰਸ਼ ਕਮੇਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਘਰਸ਼ ਕਮੇਟੀ ਜਿੰਦਾਬਾਦ। ਸੀਮਾ ਸ਼ਰਮਾ ਹਾਏ ਹਾਏ, ਹਾਏ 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 ਹਾਏ। ਸੀਮਾ ਸ਼ਰਮਾ ਹਾਏ ਹਾਏ, ਹਾਏ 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 ਹਾਏ। ਸੀਮਾ ਸ਼ਰਮਾ ਹਾਏ ਹਾਏ।
ਆਓ ਪ੍ਰਧਾਨ ਸਾਹਿਬ, ਉਰੇ ਆਓ ਜੀ। ਪ੍ਰਧਾਨ ਜੀ, ਪ੍ਰਧਾਨ ਸਾਹਿਬ।
ਮੇਅਰ ਕਮਿਸ਼ਨਰ ਹਾਏ ਹਾਏ, ਹਾਏ ਹਾਏ ਹਾਏ। ਮੇਅਰ ਕਮਿਸ਼ਨਰ ਹਾਏ ਹਾਏ, ਸੀਮਾ ਸ਼ਰਮਾ ਹਾਏ ਹਾਏ, ਹਾਏ ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ, ਹਾਏ ਹਾਏ ਹਾਏ।
ਦੋਸਤੋ, ਹੱਥ ਖੜੇ ਕਰਕੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਲ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚਲੋ ਜੀ, ਆਓ ਜੀ।
ਅੰਦਰ ਹੀ ਜਾਣ ਦਿਓ।
ਅੰਦਰ ਨਹੀਂ ਆ ਰਹੇ, ਪੂਰੇ ਗੇਟ ਤੇ। ਗੇਟ ਤੇ, ਗੇਟ ਤੇ।
ਸੀਮਾ ਸ਼ਰਮਾ ਹਾਏ ਹਾਏ। ਸੀਮਾ ਮੰਮੀ ਮਰ ਗਈ। ਸੀਮਾ ਸ਼ਰਮਾ ਹਾਏ ਹਾਏ। ਸੀਮਾ ਸ਼ਰਮਾ ਹਾਏ ਹਾਏ। ਸੀਮਾ ਸ਼ਰਮਾ ਹਾਏ ਹਾਏ। ਸੀਮਾ ਕੁੱਤੀ ਹਾਏ ਹਾਏ।
ਸੀਮਾ ਸ਼ਰਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੀਮਾ ਸ਼ਰਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੇਅਰ ਕਮਿਸ਼ਨਰ ਹਾਏ ਹਾਏ, ਮੇਅਰ ਕਮਿਸ਼ਨਰ ਹਾਏ ਹਾਏ, ਮੇਅਰ ਕਮਿਸ਼ਨਰ ਹਾਏ ਹਾਏ।
ਪਹਿਲਾਂ ਵੀ ਖੜੇ ਸੀ ਅਸੀਂ, ਹੁਣ ਵੀ ਇਹਨਾਂ ਨਾਲ ਖੜੇ ਹਾਂ ਅਸੀਂ।
ਅਸੀਂ ਧੰਨਵਾਦੀ ਐਮਸੀ ਸਾਹਿਬ ਦੇ ਜੋ ਸਾਡੇ ਦੁੱਖ ਦੀ ਘੜੀ ਦੇ ਵਿੱਚ ਆਏ ਨੇ। ਸੋ
ਬੰਦੇ ਤਾਂ ਸਾਡੇ ਨਾਲ ਹਰ ਟਾਈਮ ਖੜੇ ਆ।
ਨਗਰ ਨਿਗਮ ਦੇ ਕਰਮਚਾਰੀਆਂ ਦਾ ਪਿਛਲੇ 10 ਸਾਲ ਤੋਂ ਜਿਹੜਾ ਪ੍ਰੋਵੀਡੈਂਟ ਫੰਡ, ਜਿਹਨੂੰ ਸੀਪੀਐਫ ਜੋ ਵੀ ਕਹਿੰਦੇ ਆ, 64 ਲੱਖ ਰੁਪਈਆ ਬਣਦਾ, ਉਹਦੇ ਵਿੱਚੋਂ 12 ਲੱਖ ਰੁਪਈਆ ਜਮ੍ਹਾਂ ਕੀਤਾ ਤੇ ਬਾਕੀ ਜਿਹੜੀ ਪੇਮੈਂਟ ਹੈ 52 ਲੱਖ, ਉਹ 10 ਸਾਲ ਤੋਂ ਸਾਡੀ ਦੱਬੀ ਹੋਈ ਹੈ।
ਅਸੀਂ ਤੁਹਾਡੇ ਮੀਡੀਆ ਰਾਹੀਂ ਐਮਸੀ ਸਾਹਿਬ ਤੁਹਾਨੂੰ ਵੀ ਬੇਨਤੀ ਕਰਾਂਗੇ ਵੀ ਸਾਡਾ ਜਿਹੜਾ ਵਿਆਜ ਸਮੇਤ ਗਰੀਬ ਕਰਮਚਾਰੀਆਂ ਦਾ ਜੋ ਆਪਣੇ ਘਰ ਦੇ ਵਿੱਚ ਗੰਦਾ ਕੰਮ ਕਰਕੇ, ਸ਼ਹਿਰ ਦੀ ਸਫਾਈ ਕਰਕੇ, ਸ਼ਹਿਰ ਨੂੰ ਬਿਮਾਰੀਆਂ ਤੋਂ ਬਚਾ ਕੇ ਆਪਣੇ ਘਰ 'ਚ ਬਿਮਾਰੀਆਂ ਲੈ ਕੇ ਜਾਂਦੇ ਇਹਨਾਂ ਦਾ।
ਸਰ, ਕੀ ਕਾਰਨ ਰਿਹਾ ਉਰੇ ਕੂੜੇ ਦੀ ਜਿਹੜੀ ਟਰੈਲੀਆਂ ਭਰ ਕੇ ਲੈ ਕੇ ਆਏ ਤੁਸੀਂ?
ਦੇਖੋ ਜੀ, ਨਗਰ ਨਿਗਮ ਦੀਆਂ ਸਾਰੀਆਂ ਜਥੇਬੰਦੀਆਂ ਸੰਘਰਸ਼ ਕਮੇਟੀ ਬਣ ਕੇ, ਜਿਹਦੇ ਸਾਡੇ ਪ੍ਰਧਾਨ ਸੁਨੀਲ ਪ੍ਰਧਾਨ ਜੀ ਪ੍ਰਧਾਨ ਨੇ, ਵਿਜੇ ਕਲਿਆਣ ਜੀ ਸਾਡੇ ਚੇਅਰਮੈਨ ਨੇ ਤੇ ਮੈਂ ਸਟੇਜ ਨੂੰ ਡੀਲ ਕਰਦਾ। ਉਰੇ ਜੀ ਸੀਮਾ ਸ਼ਰਮਾ ਅੱਜ ਤੋਂ 10 ਸਾਲ ਪਹਿਲਾਂ ਸਾਡੇ ਜਿਹੜੇ ਕੰਟਰੈਕਟ ਤੇ ਆਊਟਸੋਰਸ ਦੇ ਕਰਮਚਾਰੀ ਹੈ, ਉਹਨਾਂ ਦਾ 64 ਲੱਖ ਰੁਪਈਆ ਦੇ ਨਹੀਂ ਰਹੇ। ਇਸ ਕਰਕੇ ਅੱਜ ਉਹਨਾਂ ਦੇ ਘਰ ਦੇ ਵਿੱਚ ਕੂੜਾ ਗੇਰਿਆ ਜਾ ਰਿਹਾ, ਤਾਂ ਜੋ ਜਿਹੜਾ ਪ੍ਰਸ਼ਾਸਨ ਹੈ ਔਰ ਲੋਕਾਂ ਨੂੰ ਪਤਾ ਲੱਗੇ ਵੀ ਸਾਡੇ ਨਾਲ ਕੀ ਹੋਇਆ।
ਹੁਣ ਕੂੜਾ ਗੇਰਨ ਚੱਲੇ ਉੱਥੇ ਕੀ ਗੇਰ ਤੇ ਹੀ?
ਬਿਲਕੁਲ ਕੂੜਾ ਗੇਰਨ ਚੱਲੇ ਜੀ, ਤੁਸੀਂ ਸਾਡੇ ਨਾਲ ਚਲੋ।
ਹਾਂਜੀ ਭਾਈ, ਅੱਜ ਉਰੇ ਜਿਹੜਾ ਕਿ ਕਰਿਆ ਜਾ ਰਿਹਾ ਸੰਘਰਸ਼ ਤੁਹਾਡੇ ਵੱਲੋਂ, ਕੀ ਰੀਜ਼ਨ ਹੈ ਜਿਹੜਾ ਕਿ ਸੀਮਾ ਸ਼ਰਮਾ ਦੇ ਘਰ ਅੱਜ ਦੇਖਿਆ ਜਾ ਰਿਹਾ ਕੂੜਾ ਸੁੱਟ ਕੇ ਕੀਤਾ ਗਿਆ ਹੈ?
ਦੇਖੋ, ਅੱਜ ਜਿਹੜਾ ਸੀਮਾ ਸ਼ਰਮਾ ਜਿਹੜੀ ਯਾਨੀ ਕਿ ਐਸਪੈਕਟ ਕੰਪਨੀ ਦੀ ਓਨਰ ਹੈ ਜੀ, ਜਿਹੜਾ ਮਾਰਚ 2015 ਦੇ ਵਿੱਚ ਇਹਨਾਂ ਟੈਂਡਰ ਲਿੱਤਾ ਸੀਗਾ ਔਰ ਮਹਿਕਮੇ ਨੇ ਦਿੱਤਾ ਸੀ, ਔਰ ਸਾਡੇ ਮਾਰਚ 2015 ਤੋਂ ਲੈ ਕੇ ਜੂਨ 2018 ਤੱਕ ਦਾ ਜਿਹੜਾ ਟੈਂਡਰ ਹੈ ਇਹਨਾਂ ਕੋਲ ਰਿਹਾ। ਬਟ ਇਹਨਾਂ ਨੇ ਜਿਹੜਾ ਸਾਡੇ ਮੁਲਾਜ਼ਮਾਂ ਦਾ ਜਿਸ ਤਰੀਕੇ ਨਾਲ ਆਪਣੀ ਡੀਸੀ ਰੇਟ ਸਾਲ ਦੇ ਵਿੱਚ ਦੋ ਵਾਰੀ ਵਧਦੀਆਂ ਨੇ, ਅੱਜ ਤੱਕ ਜਿਹੜਾ ਉਹਨਾਂ ਦਾ ਈਪੀਐਫ ਜਮ੍ਹਾਂ ਨਹੀਂ। ਘੱਟੋ ਘੱਟ ਵੀ ਜਿਹੜਾ ਈਪੀਐਫ ਹੈ ਲੱਖੋਂ ਨਾ ਕਰੋੜੋਂ ਰੁਪਏ ਜਿਹੜਾ ਈਪੀਐਫ ਪਿਆ ਸਾਡਾ ਪਟਿਆਲੇ ਦਾ ਓਨਲੀ ਸਮੂਹ ਮੁਲਾਜ਼ਮਾਂ ਦਾ, ਜਿਹੜੇ ਮਰਜ਼ੀ ਕੈਡਰ ਦੇ ਮੁਲਾਜ਼ਮ ਹੋਣ, ਚਾਹੇ ਸਿਪਾਹੀ, ਸੇਵਕ, ਸੀਰਮੈਨ, ਮਾਲੀ, ਬਿਲਡਰ, ਵਾਟਰ ਸਪਲਾਈ ਵਾਲੇ, ਕਾਫੀ ਜਿਹੜੀ ਕੈਟਾਗਰੀ ਨੇ ਸਾਡੀ। ਦੂਸਰੀ ਜਿਹੜੀ ਗੱਲ ਕਰ ਰਹੇ ਸੀ, ਸਾਡੇ ਜਿਹੜੇ ਮੁਲਾਜ਼ਮਾਂ ਦੀ ਜਿਹੜੀ ਮੰਗਾਂ ਨੇ, ਸਭ ਕੋਈ ਪ੍ਰਮੋਸ਼ਨ ਦਾ ਕੰਮ ਹੈ, ਸਾਡੇ ਬਾਬਾ ਸਾਹਿਬ ਦਾ ਸਟੈਚੂ ਦਾ ਕੰਮ ਹੈ। ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ, 7 ਮਾਰਚ 2024 ਦੇ ਵਿੱਚ ਉਹਦਾ ਟੈਂਡਰ ਹੋ ਚੁੱਕਾ 49,95,000 ਦਾ। ਵਰਕ ਆਰਡਰ ਦੇਤਾ, ਐਸਟੀਮੇਟ ਹੋ ਗਿਆ, ਠੇਕੇਦਾਰ ਆ ਗਿਆ, ਕੰਮ ਸ਼ੁਰੂ ਕਰ ਲਿਆ, ਹਾਂ ਵੀ ਕੰਮ ਸ਼ੁਰੂ ਹੋ ਗਿਆ। ਅੱਜ ਤੱਕ ਫਿਰ ਉਹ ਵਿੱਚ ਵਿਚਾਲੇ ਫੇਰ ਕਰ ਲਿਆ, ਇੱਕ ਸਾਲ ਹੋ ਗਿਆ ਜੀ। ਉਹਦਾ ਜ਼ਿੰਮੇਵਾਰ ਕੌਣ ਹੈ? ਕੱਲ ਨੂੰ ਜਿਹੜਾ ਬਾਬਾ ਸਾਹਿਬ ਦਾ ਸਾਡਾ ਸਟੈਚੂ ਲੱਗਿਆ, ਕੱਲ ਨੂੰ ਕੋਈ ਐਸੀ ਮਿਸ ਹੈਪਨਿੰਗ ਹੁੰਦੀ ਹੈ, ਉਹਦਾ ਕੌਣ ਜ਼ਿੰਮੇਵਾਰ? ਪ੍ਰਸ਼ਾਸਨ ਹੈ। ਲਊਗਾ ਜ਼ਿੰਮੇਵਾਰੀ ਪ੍ਰਸ਼ਾਸਨ? ਨਾ ਕੋਈ ਉੱਥੇ ਕੈਮਰਾ ਨਾ ਕੁਛ, ਕਿਉਂਕਿ ਉਹ ਸੰਵਿਧਾਨ ਰਚੇਤਾ ਨੇ ਭਾਰਤ ਦੇ। ਹੋਰ ਕਾਫੀ ਡਿਮਾਂਡਾਂ ਜਿਹੜੀ ਹੈਗੀ ਆ।
ਇੱਕ ਨਿੱਜੀ ਜਿਹਾ ਕੁਐਸਚਨ ਹੀ ਸਮਝ ਲਓ ਜੀ, ਜਿਵੇਂ ਕਿ ਤਨਖਾਹਾਂ ਨੂੰ ਲੈ ਕੇ ਗੱਲ ਕਰੀਏ ਕੱਚੇ ਮੁਲਾਜ਼ਮਾਂ ਦੀ, ਦੇਖਿਆ ਜਾ ਰਿਹਾ ਜ਼ੀਰੋ ਗਰਾਊਂਡ ਤੇ ਕੰਮ ਵੀ ਕਰਦੇ ਨੇ, ਬਟ ਜਿੰਨੀ ਕੁ ਇਹ ਤਨਖਾਹਾਂ ਡਿਜ਼ਰਵ ਕਰਦੇ ਨੇ, ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਮਿਲਦੀਆਂ ਨੇ।
ਮੈਂ ਦੱਸਣਾ ਚਾਹੁੰਦਾ ਇਸ ਤੇ ਵੀਰ ਜੀ, ਦੇਖੋ, ਅੱਜ ਗੱਲ ਕਰ ਲੈਂਦੇ ਆਪਾਂ ਹਰਿਆਣੇ ਦੀ। ਉਹਨਾਂ ਦੀ ਤਨਖਾਹ ਮੇਰੇ ਕੋਲ ਲੈਟਰ ਪਿਆ ਹਰਿਆਣੇ ਦਾ, 24,000 ਰੁਪਏ ਤਨਖਾਹ ਉਹਨਾਂ ਦੀ ਡੀਸੀ ਰੇਟ। ਗੱਲ ਕਰ ਲੈਂਦੇ ਆਪਾਂ ਚੰਡੀਗੜ੍ਹ ਯੂਟੀ ਦੀ, ਉਹਨਾਂ ਦਾ ਲੈਟਰ ਪਿਆ ਮੇਰੇ ਕੋਲ, ਉਹਨਾਂ ਦੀ ਜਿਹੜੀ ਤਨਖਾਹ ਨੇ ਉਹ ਕਰੀਬ 23.5, 24,000 ਰੁਪਏ ਉਹਨਾਂ ਦੀ ਤਨਖਾਹ। ਦੇਖੋ, ਪੂਰੇ ਹਿੰਦੁਸਤਾਨ ਦੀ ਗੱਲ ਕਰ ਲੈ, ਸਭ ਤੋਂ ਜ਼ਿਆਦਾ ਸੈਲਰੀ ਆ ਦਿੱਲੀ ਸਰਕਾਰ ਦੀ, ਦੂਸਰੇ ਨੰਬਰ ਤੇ ਪੰਜਾਬ ਗਵਰਨਮੈਂਟ ਆਉਂਦੀ ਹੈ। ਅੱਜ ਹਰਿਆਣਾ ਵੀ ਸਾਡੇ ਤੋਂ ਅੱਗੇ ਆ।
ਇਹ ਯੂਪੀ ਵੀ ਅੱਗੇ ਆ, ਚੰਡੀਗੜ੍ਹ ਵੀ ਅੱਗੇ ਆ। ਸਾਡੇ ਨਾਲ ਇੰਨਾ ਵੱਡਾ ਵਿਤਕਰਾ ਕਿਉਂ? ਲੈ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਦੇਖੋ ਸਰਕਾਰ ਕਿੰਨੀ ਸਾਡੇ ਨਾਲ ਪਾਲਿਸੀਆਂ ਚ ਬਣਾ ਰਹੀਆਂ ਨੇ, ਚੱਲ ਰਹੀਆਂ ਨੇ। ਸਾਥੀਓ, ਪਿਛਲੀ ਵਾਰੀ 381 ਰੁਪਏ ਉਹਨਾਂ ਨੇ 23/4 ਨੂੰ, 23/4 ਜਿਹੜਾ 25 ਨੂੰ ਲੈਟਰ ਜਾਰੀ ਕੀਤਾ ਹੈ ਕਿਰਤ ਵਿਭਾਗ ਵੱਲੋਂ। ਤੁਸੀਂ ਦੱਸੋ ਮੈਨੂੰ, ਇੱਕ 381 ਰੁਪਏ ਦੇ ਕੀ ਕਰੂਗਾ? ਉਸ ਤੋਂ ਪਹਿਲੇ ਜਿਹੜੀ ਸਤੰਬਰ 'ਚ ਜਾਰੀ ਹੋਈ ਹੈ, ਉਹਨਾਂ ਦੀ 64 ਰੁਪਏ ਤਨਖਾਹ ਵਧਾਈ ਹੈ। ਕੀ ਖਾਊਗਾ ਜੀ, ਕੀ ਬੱਚਾ ਪੜ੍ਹਾਊਗਾ? ਉਸ ਤੋਂ ਪਹਿਲੇ ਜਿਹੜੇ ਲੈਟਰ ਜਾਰੀ ਕਰਿਆ ਜੁਲਾਈ 'ਚ, ਉਹਨਾਂ ਨੂੰ 96 ਰੁਪਏ ਵਧਾਈ ਹੈ। ਕਿੰਨਾ ਵੱਡਾ ਸ਼ੋਸ਼ਣ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦੇਖੋ ਸਮੁੱਚੀ ਸਾਡੀ ਲੀਡਰਸ਼ਿਪ ਜਿਹੜੀ ਹੈ, ਸਾਡੀ ਜਿਹੜਾ ਸ਼ੋਸ਼ਣ ਸਾਡੇ ਸਮਾਜ ਦਾ, ਸਾਡੇ ਮੁਲਾਜ਼ਮਾਂ ਦਾ ਸਭ ਤੋਂ ਵੱਡਾ ਰੋਲ ਜਿਹੜਾ ਸਰਕਾਰਾਂ ਦਾ। ਉਹ ਕਿਉਂ? ਜਿਹੜੀ 23/6/2021 ਨੂੰ ਸਰਕਾਰ ਨੇ ਜੋ ਪਾਲਿਸੀ ਬਣਾਈ ਸੀਗੀ, ਅਸੀਂ ਡਿਮਾਂਡ ਰੱਖੀ ਸੀਗੀ ਵੀ ਇਹਨਾਂ ਨੂੰ ਪੱਕਾ ਕੀਤਾ ਜਾਵੇ, ਪਰ ਸਾਡੇ ਉੱਪਰ ਰੋਸਟਰ ਲਾਗੂ ਕਰਤਾ, ਰੋਸਟਰ ਲਾਗੂ ਕਰਤਾ ਜੀ ਸਾਡੇ ਉੱਪਰ। ਨਵੇਂ ਸਿਰੇ ਤੋਂ ਭਰਤੀ ਕੀਤੀ ਗਈ। ਫਿਰ ਸਰਕਾਰ ਨੇ ਹੁਣ ਲੇਟੈਸਟ ਲੈਟਰ ਜਾਰੀ ਕਰਤਾ, 16/5/2024 ਨੂੰ ਉਹ ਲੈਟਰ ਜਾਰੀ ਕਰਤਾ ਵੀ ਜਿਹੜਾ ਬੰਦਾ ਕੰਟਰੈਕਟ 10 ਸਾਲ ਹੋ ਚੁੱਕੇ ਨੇ, 10 ਸਾਲ ਹੋ ਚੁੱਕੇ ਨੇ, ਉਹ ਕੰਟਰੈਕਟ ਤੇ ਕੀਤਾ ਜਾਊਗਾ ਨਾ, ਸੋਰੀ, ਪੱਕਾ ਕੀਤਾ ਜਾਊਗਾ। ਸੋ ਮੈਂ ਇਹ ਭਰਾ ਬੈਠਾ ਸਾਡਾ, ਮੰਨ ਲਓ ਇਹ ਭਰਾ ਅੱਜ ਇਹਨਾਂ ਦੀ 45 ਪਲੱਸ ਹੈ। ਜਦੋਂ 10 ਸਾਲ ਬਾਅਦ ਇਹਨਾਂ ਭਰਾ ਦੀ ਜਿਹੜੀ ਉਮਰ ਹੈ ਕਿੰਨੀ ਹੋ ਗਈ? ਅੱਜ ਮੰਨ ਲਓ 45 ਤਾਂ 55 ਸਾਲ ਦਾ ਹੋਣਗੇ ਤੇ 3 ਸਾਲ ਪ੍ਰੋਵੀਜ਼ਨ ਪੀਰੀਅਡ ਹੋਊਗਾ। ਇਹ ਕੀ ਬੱਚੇ ਪੜ੍ਹਾਉਣਗੇ, ਕੀ ਲਿਖਾਉਣਗੇ, ਕੀ ਖਾਣਗੇ, ਤੁਸੀਂ ਦੱਸੋ।
ਸੁਨੀਲ ਜੀ, ਕੱਲ੍ਹ ਵੀ ਪ੍ਰਦਰਸ਼ਨ ਕੀਤਾ ਗਿਆ, ਇੱਕ ਤੁਹਾਡੇ ਮੁਲਾਜ਼ਮ ਵੱਲੋਂ ਆਤਮਦਾਹ ਦੀ ਕੋਸ਼ਿਸ਼ ਕੀਤੀ ਗਈ, ਅੱਜ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੀ ਲੱਗਦਾ ਹੱਲ ਕਿੱਥੋਂ ਨਿਕਲੇਗਾ, ਠੱਲ੍ਹ ਕਿੱਥੋਂ ਪਾਈ ਜਾਏਗੀ ਹੁਣ ਇਸ ਚੀਜ਼ ਨੂੰ?
ਸਭ ਤੋਂ ਜਿਹੜਾ ਹੱਲ ਹੈ, ਸਰਕਾਰ ਸਾਡੇ ਨਾਲ ਟੇਬਲ ਟਾਕ ਕਰੇ। ਸਭ ਤੋਂ ਵੱਡਾ ਜਿਹੜਾ ਰੋਲ ਹੈ, ਮੇਅਰ ਸਾਹਿਬ ਕੋਲ ਵੀ ਨਹੀਂ ਹੈਗਾ। ਜੇਕਰ ਮੈਂ ਕਹਾਂ ਵੀ ਮੇਅਰ ਸਾਹਿਬ ਕੋਲ ਹੈ, ਕਮਿਸ਼ਨਰ ਸਾਹਿਬ ਕੋਲ ਵੀ ਨਹੀਂ ਹੈ। ਸਾਡੇ ਨਾਲ ਜਿਹੜੀ ਤਿੰਨ ਮੈਂਬਰੀ ਕਮੇਟੀ ਜਿਹੜੀ ਸਾਡੀ ਪੰਜਾਬ ਦੀ ਬਣੀ ਹੈ, ਅਮਨ ਅਰੋੜਾ ਜੀ, ਵਿੱਤ ਮੰਤਰੀ ਹਰਪਾਲ ਚੀਮਾ ਜੀ, ਕੁਲਦੀਪ ਧਾਲੀਵਾਲ ਜੀ, ਉਹ ਜਿਹੜੀ ਮੀਟਿੰਗ ਸਾਡੇ ਨਾਲ ਮੀਟਿੰਗ ਕਰੇ ਔਰ ਵਿੱਚ ਉਹਨਾਂ ਦੇ ਵਿੱਚ ਸਾਡੇ ਲੋਕਲ ਬਾਡੀ ਮੰਤਰੀ ਰਵਜੋਤ ਸਿੰਘ ਵਿੱਚ ਬੈਠਣ, ਫਿਰ ਅਸੀਂ ਦੱਸਾਂਗੇ ਵੀ ਸਾਡੀ ਕੀ, ਅਗਰ ਉੱਥੇ ਸਾਡੀ ਮੰਗਾਂ ਨਾ ਮੰਨੀ ਗਿਆ ਤਾਂ ਫਿਰ ਹੁਣ ਜਿਹੜਾ ਤੁਹਾਨੂੰ ਦੱਸਣਾ ਚਾਹੁੰਦਾ ਵੀ ਜੂਨ, ਸੌਰੀ, ਜਨਵਰੀ 2026 ਦੇ ਵਿੱਚ ਸਾਡਾ ਪੂਰੇ ਪੰਜਾਬ 'ਚ ਸਾਡੀ ਨਗਰ ਕੌਂਸਲ, ਨਗਰ ਪੰਚਾਇਤਾਂ, ਨਗਰ ਨਿਗਮਾਂ ਬੰਦ ਹੋਣਗੀਆਂ।